ਸਤਿ ਸ਼੍ਰੀ ਅਕਾਲ ਜੀ ਸਾਰਿਆਂ ਭਰਾਵਾਂ ਨੂੰ, ਕੀ ਹਾਲ ਚਾਲ ਨੇ? ਸਵਾਗਤ ਆ ਕਿਸਾਨ ਵੀਰੋ ਤੁਹਾਡਾ ਇੱਕ ਹੋਰ ਨਵੀਂ ਵੀਡੀਓ ਦੇ ਵਿੱਚ। ਅੱਜ ਦੀ ਵੀਡੀਓ ਫਿਲਮਾਉਣ ਦੇ ਲਈ ਮੈਂ ਪਹੁੰਚਿਆ ਹੋਇਆ ਇਸ ਟਾਈਮ ਸ਼ਹਿਰ ਤਲਵੰਡੀ ਭਾਈ ਦੇ ਵਿੱਚ ਛੀਨੇ ਫਾਰਮ ਤੇ ਦੀਪੇ ਬਾਈ ਦੇ ਘਰ ਦੇ ਵਿੱਚ ਇਸ ਟਾਈਮ ਮੌਜੂਦ ਆ। ਤਿੰਨ ਜਾਨਵਰ ਵਿਕਾਊ ਆ ਬਾਈ ਦੇ ਕੋਲੇ, ਤਿੰਨੇ ਹੀ ਮੱਝਾਂ ਝੋਟੀਆਂ ਮਿੱਤਰੋ। ਕਰਦੇ ਆ ਗੱਲਬਾਤ ਭਰਾ ਦੇ ਨਾਲ, ਸਾਰੀ ਜਾਣਕਾਰੀ ਲੈ ਲੈਂਦੇ ਆ। ਦੀਪੇ ਬਾਈ ਸਤਿ ਸ਼੍ਰੀ ਅਕਾਲ ਵੀਰ ਜੀ।
ਸਤਿ ਸ਼੍ਰੀ ਅਕਾਲ ਜੀ।
ਕੀ ਹਾਲ ਆ?
ਠੀਕ ਹੈ, ਵਧੀਆ ਜੀ।
ਸਿਹਤਾਂ, ਘਰ ਪਰਿਵਾਰ ਬਾਈ?
ਸਾਰੇ ਵਧੀਆ ਬਾਈ।
ਚਲੋ ਸ਼ੁਕਰ ਆ। ਅੱਛਾ ਦੀਪੇ ਬਾਈ, ਅੱਜ ਕਿੰਨੇ ਜਾਨਵਰ ਆ?
ਤਿੰਨ ਮੱਝਾਂ ਬਾਈ।
ਠੀਕ ਆ, ਤਿੰਨੇ ਹੀ ਪਹਿਲਣਾਂ ਲੱਗਦੀਆਂ?
ਨਹੀਂ ਨਹੀਂ, ਇੱਕ ਦੋ ਪਹਿਲਣਾਂ, ਇੱਕ ਦੂਜੇ ਸੂਏ ਆ।
ਹਾਂ ਠੀਕ ਆ ਬਾਈ।
ਹਾਂਜੀ, ਇਹ ਸੂਈ ਆ ਬਾਈ।
ਅੱਛਾ, ਕਾਲੀ ਝੋਟੀ ਸੂਈ ਆ ਬਾਈ? ਠੀਕ ਆ, ਕਿੰਨੇ ਦਿਨ ਹੋ ਗਏ ਬਾਈ ਸੂਈ ਨੂੰ?
ਇਹਨੂੰ ਇਹ ਚੌਥਾ ਦਿਨ ਆ ਬਾਈ ਸੂਈ ਨੂੰ।
ਕਿੰਨੀਆਂ ਧਾਰਾਂ ਹੋਣਗੀਆਂ ਬਾਈ ਦੀਪੇ?
ਇਹਦੇ ਕੋਲ ਹੈਗਾ 7.5 ਕਿਲੋ ਹੈਟਮ ਬੋਲਾ ਤਿਆਰ ਆ।
ਠੀਕ ਆ ਬਾਈ।
ਹਾਂਜੀ, ਬਹੁਤ ਸੀਲ ਠੰਡੀ ਆ ਬਾਈ, ਬਾਲਟੀ ਰੱਖ ਕੇ ਚੋਲੋ, ਠੰਡੀ ਸੀਲ।
ਅੱਛਾ, ਚਵਾਈ ਚਵੀ ਕਿਵੇਂ ਆ ਦੀਪੇ ਬਾਈ? ਠੀਕ ਹੈ, ਕੱਟੀ ਆ ਗਈ ਬਾਈ?
ਕੱਟਾ ਮਗਰ ਜੀ।
ਕੱਟਾ, ਠੀਕ ਆ। ਰੇਟ ਬਾਈ ਇਹਦਾ ਕੀ ਰਹੂਗਾ ਵੀਰੇ?
ਹਾਂਜੀ, ਰੇਟ ਇਹਦਾ ਬਾਈ ਹੋਊਗਾ 75,000।
75 ਲਾਡ ਪਿਆਰ ਇਹਦੇ ਵਿੱਚੋਂ।
ਹਾਂਜੀ, ਕਰ ਦਾਂਗੇ ਜੀ।
ਠੀਕ ਹੈ, ਠੀਕ ਹੈ। ਬਾਹਰੋਂ ਤੋਰੀਂ ਵੀਰੇ ਮਾੜਾ ਜਿਹਾ। ਲੈ ਮਿੱਤਰੋ, ਪਹਿਲਣ ਝੋਟੀ ਆ, ਸੂਈ ਸਵਾਈ ਆ, ਨੂੰ ਆ ਬੋਲਾ ਲਾ ਲਓ, ਦੁੱਧ ਲਾ ਲਿਓ, 7.5 ਕਿਲੋ ਵਾਂਗੂ ਰੈਡੀ ਆ ਇਹਦੇ ਥੱਲੇ ਕਰਮਾਂ ਵਾਲੀ ਦੇ ਮਿੱਤਰੋ। ਚਵਾਈ ਚਵਾਈ ਦੀ ਬਹੁਤ ਬੰਬ ਝੋਟੀ ਆ, ਦੇਖ ਸਕਦੇ ਆ ਤੁਸੀਂ, ਲੇਵੇ ਭਾਂਡੇ ਵੱਲੋਂ ਸਾਫ਼ ਤੇ ਸੁਥਰੀ ਆ। ਰੇਟ 75,000 ਰੁਪਈਆ ਵਾ, ਮਗਰ ਕੱਟਾ ਵਾ ਮਿੱਤਰੋ।
ਇੱਥੇ ਬੰਨ।
ਕੱਦ ਕਾਠ ਚੰਗਾ ਵਾ, ਜਿੰਨੀ ਹੈਗੀ ਆ ਬਣਦੀ ਤਾਂ ਲੱਗਦੀ ਆ ਕਰਮਾਂ ਵਾਲੀ। ਇਹ ਪਹਿਲੇ ਨੰਬਰ ਤੇ ਜਿਹੜੀ ਤੁਹਾਨੂੰ ਮੋਹਰਾ ਦੀ ਝੋਟੀ ਵਿਖਾਈ ਆ ਮਿੱਤਰੋ, 75,000 ਰੁਪਈਆ ਡਿਮਾਂਡ ਆ, ਪਹਿਲਾ ਸੂਆ ਵਾ, 4 ਦਿਨਾਂ ਦੀ ਸੂਈ ਆ, ਮਗਰ ਕੱਟਾ ਵਾ। ਅੱਛਾ, 2 ਨੰਬਰ ਤੇ ਜਿਹੜੀ ਝੋਟੀ ਆ ਬਾਈ,
2 ਨੰਬਰ ਬਾਈ, ਇਹ ਥੱਲੇ 8 ਕਿਲੋ ਬੋਲਾ ਹੈਗਾ ਬਾਈ।
ਦੂਜਾ ਸੂਆ ਬਾਈ ਇਹ?
ਇਹ ਦੂਜਾ ਸੂਆ, ਕੱਲ੍ਹ ਹੀ ਸੂਈ ਹੋਈ ਆ।
ਠੀਕ ਹੈ, ਕੱਟਾ ਮਗਰ ਕਿ ਕੱਟੀ?
ਕੱਟੀ ਆ ਬਾਈ, ਨੀਲੀ ਰਾਵੀ ਦੇ ਮਗਰ ਪਿਓਰ।
ਠੀਕ ਹੈ, ਨੀਲੀ ਤੇ ਹੀ ਆਪ ਆ ਗਈ ਹਨਾ।
ਹਾਂਜੀ,
ਠੀਕ ਆ ਬਾਈ, ਚਵਾਈ ਚਵਾਈ ਕਿਵੇਂ ਆ ਵੀਰੇ?
ਪੋਲੀ ਬਾਈ।
ਠੀਕ ਆ, ਕੀ ਰੇਟ ਆ ਇਹਦਾ ਬਾਈ?
ਇਹਦਾ ਰੇਟ 82,000 ਰੁਪਈਆ।
82,000 ਮਾਣ ਤਾਣ ਇਹਦੇ ਵਿੱਚ ਬਾਈ।
ਹਾਂਜੀ, ਕੋਈ ਨਹੀਂ, ਕਰ ਦਾਂਗੇ ਜੀ।
ਤੋਰੀ ਬਾਈ ਕੱਢੀ ਪਾ। ਲੈ ਮਿੱਤਰੋ, ਨੀਲੀ ਰਾਵੀ ਦੀ ਝੋਟੀ ਆ, ਨੀਲੀ ਰਾਵੀ ਦੀ ਮਗਰ ਇਹਦੇ ਕੱਟੀ ਆ,
ਟੇਢੇ ਕੱਟ ਵਾਲੀ ਕੱਟੀ ਆ,
8 ਕਿਲੋ ਬੌਲਾ ਲਾ ਲਿਓ, ਦੁੱਧ ਲਾ ਲਿਓ, ਇਹਦੇ ਥੱਲੇ ਤਿਆਰ ਆ।
ਕੱਲ੍ਹ ਸੂਈ ਆ ਤਾਂ।
ਕੱਲ ਦੀ ਸੂਈ ਆ, ਬੌਲਾ ਹੀ ਆ ਫਿਰ ਤਾਂ।
ਹਾਂ
ਬੌਲਾ ਮਿੱਤਰੋ ਕੱਲ ਦੀ ਸੂਈ ਆ ਹਜੇ। ਕਰਮ ਲੇਵਾ ਲੂਵਾ ਚੌੜਾ ਬਹੁਤ ਆ, ਲੰਬਾਈ ਚੌੜਾਈ ਲੇਵੇ ਦੀ ਬਹੁਤ ਆ, ਥੱਲੋਂ ਥੱਲੋਂ ਕਰਮ ਵਾਲੀ ਚੰਗੀ ਆ। 82,000 ਰੁਪਿਆ ਡਿਮਾਂਡ ਆ, ਚਵਾਈ ਚੰਗੀ ਆ, ਬਾਕੀ ਜਿੰਨੀ ਹੈਗੀ ਆ ਮਿੱਤਰੋ ਜ਼ਰੂਰ ਸਿੰਗ ਜ਼ਰੂਰ ਥੋੜਾ ਜਿਹਾ ਰੈਲਾ ਵਾ, ਬਾਕੀ ਮੂੰਹ ਮੱਥੇ ਲੱਗਦੀ ਪੂਰੀ ਸੋਹਣੀ ਝੋਟੀ ਆ। 82,000 ਚ ਲਾਡ ਪਿਆਰ ਖੁੱਲਾ ਵੀਰੇ?
ਹਾਂਜੀ, ਕਰ ਦਾਂਗੇ। ਖੁੱਲਾ ਨਹੀਂ, ਥੋੜਾ ਬਹੁਤਾ ਹੋਊਗਾ ਬਾਈ।
ਠੀਕ ਠੀਕ ਹੈ, ਥੋੜਾ ਬਹੁਤ ਠੀਕ ਹੈ। ਅੱਛਾ ਬਾਈ, 3 ਨੰਬਰ ਤੇ ਜਿਹੜੀ ਮੈਂ ਝੋਟੀ ਆ ਬਾਈ,
ਇਹ ਪਹਿਲਾ ਸੂਆ ਬਾਈ।
ਸੂੰਦੀ ਹੋਈ ਹੈ ਤਾਂ ਹਨਾ?
ਹਾਂ ਬਾਈ, ਇਹਦੀ ਖੁਰੀਆਂ ਆ ਗਈਆਂ ਹੈ, ਬੱਚਾ ਨੀਲੀ ਰਾਵੀ ਦਾ ਹੀ ਆ।
ਠੀਕ ਆ।
ਹਾਂਜੀ,
ਅੱਛਾ, ਕਿੰਨਾ ਕੁ ਦਾ ਦੁੱਧ ਦੇ ਜੂਗੀ ਬਾਈ ਦੀਪੇ?
ਦੁੱਧ ਬਾਈ 10 ਕਿਲੋ ਦੇ ਦੂੰ ਮੌਜ ਨਾਲ।
ਅੱਛਾ, ਨਸਲ ਨੂੰ ਮਤਲਬ ਨੀਲੀ ਚ ਹੀ ਇਹ ਆ ਗਈ ਹਨਾ?
ਨੀਲੀ ਚ ਹੀ ਬਾਈ ਇਹ ਆ।
ਠੀਕ ਹੈ, ਇਹਦਾ ਰੇਟ ਬਾਈ?
ਇਹਦਾ ਰੇਟ ਬਾਈ ਕਰਦੇ ਆ 67,000 ਰੁਪਈਆ।
67,000 ਰੁਪਈਆ।
ਹਾਂਜੀ।
ਜੇ ਕੱਟੀ ਦੇਗੀ?
ਤਾਂ ਮੁੱਲ ਤਾਂ ਇਹੀ ਰਹੂਗਾ, ਆਪਾਂ ਵੱਧ ਨਹੀਂ ਮੰਗਦੇ ਨੇ ਬਾਹਲੇ।
ਠੀਕ ਹੈ, ਮੈਂ ਕਹਿੰਦੇ ਬਾਅਦ ਚ 75 ਕਰਦੇ।
ਨਹੀਂ ਨਹੀਂ ਨਹੀਂ।
ਠੀਕ ਹੈ ਬਾਈ। ਲੈ ਵੀ ਮਿੱਤਰੋ, ਹੁੰਦੀ ਆ ਕੱਟੀ ਦਊਗੀ ਮੈਂ ਤੇਰੀ।
ਉਹ ਹੈ ਕੱਟੀ, ਲੱਗਦੀ ਕੱਟੀ ਆ ਬਾਈ, ਲੱਗਦੀ ਕੱਟੀ ਨੀਲੀ ਦੀ ਆ।
ਹੈ ਮੈਨੂੰ ਵੀ ਕੱਟੀ ਹੋਈ ਲੱਗਦੀ। ਲੈ ਵੀ ਮਿੱਤਰੋ, ਤਿਆਰੀ ਆ ਬਸ, ਬਹਿੰਦੀ ਉੱਠਦੀ ਪਈ ਆ। ਮਤਲਬ ਖੁਰੀਆਂ ਜਿਹੜੀਆਂ ਇੱਕ ਵਾਰੀ ਬਾਹਰ ਆ ਗਈਆਂ ਸੀ ਹੁਣ ਬਾਅਦ ਹੁਣ ਇੱਕ ਵਾਰੀ ਫਿਰ ਕਰਮ ਵਾਲੀ ਜਿਹੜੀ ਇਹਨੂੰ ਉਠਾ ਦਿੱਤਾ ਗਿਆ। ਵੀਡੀਓ ਕਰਨ ਦੇ ਕਰਨ ਹੁਣ ਬਹਿ ਗਈ, ਜਦੋਂ ਇਹਨੇ ਬੱਚਾ ਲਾ ਦੇਣਾ ਟਿਕਾਣੇ। ਨੀਲੀ 'ਚ ਇਹ ਆਉਂਦਾ 67,000 ਰੁਪਈਆ ਸਿਰਫ ਡਿਮਾਂਡ ਆ। ਦੁੱਧ ਝੋਟੀ ਦਾ 10 ਕਿਲੋ ਦੇਈ ਜਾਣਾ ਖਾ ਪੀ ਕੇ। ਚੰਗੀ ਆ, ਅੰਗਾ ਪੈਰਾਂ ਦੀ ਸਾਫ ਸੁਥਰੀ ਝੋਟੀ ਆ ਮਿੱਤਰੋ। ਭਾਅ ਠੀਕ ਆ, 82 ਵਾਲਾ ਭਾਅ ਆ, ਮਤਲਬ 67 ਵਾਲਾ ਭਾਅ ਆ।
ਉਹ ਠੰਡੀ ਸੀਲ ਵੀ ਬਾਈ ਪੂਰੀ ਆ, ਜਿੱਦਾਂ ਮਰਜ਼ੀ ਥਾਣਾ ਹੱਥ ਲਾਈ ਜਾ, ਠੰਡੀ ਸੀਲ ਭਲਾ ਗਾਂ ਵਾਂਗੂ ਆ ਬਾਈ ਇਹ।
ਹਾਂਜੀ, ਹੂੰ ਹੂੰ ਅੱਛਾ ਦੀਪੇ ਬਾਈ, ਨੰਬਰ 94655 15741, 94655 15741 ਤੇ ਤੁਸੀਂ ਕਰ ਸਕਦੇ ਗੱਲਬਾਤ।
15741 ਜੀ। ਹਾਂਜੀ, 41।
ਸ਼ਹਿਰ ਤਲਵੰਡੀ ਭਾਈ ਹੈ, ਦੀਪਾ ਬਾਈ ਦਾ ਨਾਮ ਆ, ਸ਼ੀਨਾ ਬਾਈ ਦਾ ਫਾਰਮ ਆ।